ਜੀ ਬਿਲਕੁਲ, ਤੁਸੀਂ ਸਾਡੇ ਨਾਲ ਜੁੜੇ ਹੋਏ ਹੋ। ਇਸ ਸਮੇਂ ਅਸੀਂ ਅਲੱਗ-ਅਲੱਗ ਅ, ਜੋ ਚੋਣ ਨਤੀਜਿਆਂ ਦਾ ਅ, ਅਸੀਂ ਤੁਹਾਨੂੰ ਅਪਡੇਟ ਦਵਾਂਗੇ। ਜੇ ਗੱਲ ਕਰੀਏ ਅਸੀਂ ਅ, ਬਿਲਕੁਲ ਇੱਕ ਵੱਡੀ ਇਸ ਟਾਈਮ ਅਪਡੇਟ ਸਾਡੇ ਸਾਹਮਣੇ ਆਈ ਹੈ ਕਿ ਅ, ਰੂਪਨਗਰ ਹਲਕੇ ਦੀ ਅ, ਅ, ਪਹਿਲਾ ਚੋਣ ਨਤੀਜਾ ਸਾਹਮਣੇ ਆਇਆ। ਰੂਪਨਗਰ ਹਲ- ਹਲਕੇ ਦੀ ਗੱਲ ਕਰ ਰਹੇ ਹਾਂ, ਨਾ ਕਿ ਇਸ ਇੱਕ ਖਾਸ ਬਲਾਕ ਦੀ। ਰੂਪਨਗਰ ਹਲਕੇ ਦਾ ਪਹਿਲਾ ਚੋਣ ਨਤੀਜਾ ਸਾਡੇ ਸਾਹਮਣੇ ਆਇਆ, ਜਿਸ ਵਿੱਚ ਜੇ ਗੱਲ ਕਰੀਏ ਬਲਾਕ ਸਮ- ਅ, ਸੰਮਤੀ ਦਬੁਰਜੀ ਤੋਂ, ਅ, ਜੋ ਕਿ ਬਲਾਕ ਰੋਪੜ ਚ ਪੈਂਦਾ, ਉੱਥੇ ਆਮ ਆਦਮੀ ਪਾਰਟੀ ਨੇ ਭਾਰੀ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਜੀ ਹਾਂ, ਬਿਲਕੁਲ ਪਹਿਲਾ ਨਤੀਜਾ ਅਸੀਂ ਤੁਹਾਨੂੰ ਰੋਪੜ ਤੋਂ ਦੱਸ ਰਹੇ ਕਿ ਰੋਪੜ ਦੇ ਬਲਾਕ ਸੰਮਤੀ ਦੇ ਵਿੱਚ ਦਬੁਰਜੀ ਪਿੰਡ ਦੇ ਅ, ਦਬੁਰਜੀ ਬਲਾਕ ਸੰਮਤੀ ਜ਼ੋਨ ਤੋਂ ਅ, ਆਮ ਆਦਮੀ ਪਾਰਟੀ ਨੇ ਆਪਣੀਆਂ ਵੱਖ-ਵੱਖ ਹੋਰਨਾਂ ਪਾਰਟੀਆਂ ਨੂੰ ਪਛਾੜਦੇ ਹੋਏ ਪਹਿਲੀ ਜਿੱਤ ਪਹਿਲੀ ਜਿੱਤ ਖਾਤਾ ਖੁੱਲ ਚੁੱਕਿਆ ਹੈ ਆਮ ਆਦਮੀ ਪਾਰਟੀ ਦਾ। ਜੇ ਗੱਲ ਕਰੀਏ ਆਮ ਆਦਮੀ ਪਾਰਟੀ, ਜੋ ਕਿ ਇਸ ਵੇਲੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਵੀ ਹੈ, ਤੇ ਅ, ਕਿਵੇਂ ਦੇਖਾਂਗੇ ਕਿ ਲੋਕ ਅ, ਪਾਰਟੀ ਦੇ ਕੰਮਾਂ ਨੂੰ ਵੋਟ ਪਾ ਰਹੇ ਨੇ, ਕਿਸ ਤਰੀਕੇ ਨਾਲ ਇਸ ਚੀਜ਼ ਨੂੰ ਅ, ਮੰਥਨ ਹੈ ਨਹੀਂ ਕੀਤਾ ਜਾ ਸਕਦਾ, ਕਿਉਂਕਿ ਹਾਲਾ ਹਾਲਾ ਬਹੁਤ ਲੰਬੀ ਲਿਸਟ ਹੈ, ਬਹੁਤ ਸਾਰੇ ਨਤੀਜੇ ਹੋਰ ਵੀ ਸਾਹਮਣੇ ਆਣੇ, ਕਿਉਂਕਿ ਜੇ ਗੱਲ ਕਰੀਏ ਲਗਾਤਾਰ ਕਈ ਬਲਾਕ ਪੈਂਦੇ ਨੇ, ਬਹੁਤ ਸਾਰੇ ਸੰਮਤੀ ਜ਼ੋਨ ਪੈਂਦੇ ਨੇ, ਜ਼ਿਲ੍ਹਾ ਪ੍ਰੀਸ਼ਦ ਜ਼ੋਨ, ਉਹਨਾਂ ਦੇ ਸਾਰਿਆਂ ਦੇ ਫੈਸਲੇ ਤੋਂ ਬਾਅਦ ਜੋ ਕਿ ਅ, ਵ- ਅ, ਵੱਖ-ਵੱਖ ਅਪਡੇਟ ਤੁਹਾਡੇ ਸਾਹਮਣੇ ਕਰਾਂਗੇ। ਫਿਲਹਾਲ ਜੋ ਸਾਡੇ ਕੋਲ ਨਤੀਜਾ ਸਾਹਮਣੇ ਆਇਆ ਕਿ ਬਲਾਕ ਸੰਮਤੀ ਜ਼ੋਨ ਦਬੁਰਜੀ ਤੋਂ ਆਮ ਆਦਮੀ ਪਾਰਟੀ ਨੇ ਭਾਰੀ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ ਤੇ ਅ, ਲਗਾਤਾਰ ਅਸੀਂ ਨਤੀਜੇ ਤੁਹਾਡੇ ਨਾਲ ਅ, ਸਾਂਝੇ ਕਰਦੇ ਰਵਾਂਗੇ।